ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਚਾਰ ਗਾਵਾਂ ਤੁਹਾਨੂੰ ਦਿਖਾਵਾਂਗੇ। ਜੱਜ ਵੀਰ ਜੀ ਹੋਣਾਂ ਕੋਲ ਆਪਾਂ ਆਏ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਕਿ ਆਪਣਾ ਕਿਤੇ ਵੀ ਤੁਸੀਂ ਪਸ਼ੂ ਲੈਣਾ ਵਾ, ਕਿਸੇ ਵੀ ਵਪਾਰੀ ਤੋਂ ਲੈਣਾ ਵਾ, ਤੁਸੀਂ ਆਪਣਾ ਆਪ ਦੋ ਟਾਈਮ ਚੋ ਕੇ ਲੈਣਾ, ਤਿੰਨ ਟਾਈਮ ਚੋ ਕੇ ਲੈਣਾ ਵਾ, ਆਪਣੀ ਤੁਸੀਂ ਤਸੱਲੀ ਕਰਨੀ ਆ। ਨਾ ਸਾਡੇ ਤੇ ਰਹੋ ਤੇ ਨਾ ਵਪਾਰੀ ਵੀਰ ਤੇ ਰਹੋ, ਜੋ ਵੀ ਕੁਛ ਹੈ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਕਿਰਪਾ ਜੀ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ 6284483293, 9876183293, ਦੋਵਾਂ ਨੰਬਰਾਂ ਤੇ WhatsApp ਤੇ Google Pay ਚੱਲਦਾ ਜੀ।
ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਮਾਲ ਵਿਕ ਗਿਆ ਹਰਪ੍ਰੀਤ ਜੀ।
ਠੀਕ ਹੈ।
ਆਹ ਵੱਛੀ ਕਿਸੇ ਨੇ ਲਈ ਸੀ।
ਠੀਕ ਹੈ।
ਤੇ ਇਹਦਾ ਵੇਖ ਲਓ ਬਿਆਨਾ ਵੀ ਪਾਇਆ ਉਹਨਾਂ।
ਅੱਛਾ।
ਤੇ ਹੁਣ ਕੱਲ੍ਹ ਲਈ ਮੇਰੇ ਕੋਲ, ਮਤਲਬ ਇੱਥੇ ਆਣ ਕੇ ਪਾਸ ਪੂਸ ਕਰਕੇ ਵੀਡੀਓ ਤੇ ਲਈ।
ਠੀਕ ਆ।
ਬਿਆਨਾ ਪਾ ਕੇ 3000 ਰੁਪਈਆ ਬਿਆਨਾ ਪਾਇਆ।
ਠੀਕ ਆ।
ਤੇ ਹੁਣ ਵਾਇਸ ਰਿਕਾਰਡਿੰਗ ਪਾਤੀ ਆ, ਉਦਾਂ ਅਸੀਂ ਵੀਡੀਓ 'ਚ ਨਹੀਂ ਪਾਉਣੀ ਵੀ ਚੱਲ ਆਂਦੇ ਸੀ ਵੀ ਚੱਲ ਅੱਜ ਲੈ ਜਾਂਗੇ।
ਠੀਕ ਆ।
2 ਵਜੇ ਦਾ ਕਰਾਰ ਹੀ ਆਂਦੇ 2 ਵਜੇ ਲੈ ਜਾਂਗੇ।
ਹਾਂਜੀ।
ਤੇ ਹੁਣ ਆਹ ਵੇਖੋ ਵਾਇਸ ਰਿਕਾਰਡਿੰਗ ਪਾਤੀ ਆ।
ਚਲੋ ਕੋਈ ਗੱਲ ਨਹੀਂ, ਰਹਿਣ ਦੀ ਆ।
ਵਾਹਿਗੁਰੂ ਜੀ, ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਨਾ ਗਾਈਂ ਬਾਹਰ ਵੇਖ ਲਓ, ਆਪਣੀ ਨਾ ਗੱਲ ਨਹੀਂ ਬਣਨੀ। ਆਪਣੇ ਨਾ ਡੈਡੀ ਹੋਣੀ ਆਂਦੇ ਆ ਵੀ ਨਹੀਂ ਸੂਈ ਲੈਣੀ ਗਾਈਂ, ਤੇ ਇਹ ਕਰਕੇ ਮਿਹਰਬਾਨੀ ਵੀ ਤੁਸੀਂ ਵੇਖ ਲਓ ਬਾਹਰ।
ਇਹ ਮੇਰੀ ਵੀਰ ਬੇਨਤੀ ਆ, ਡੰਗਰ ਨਾ ਮੇਰਾ ਭਰਾ ਰੋਕਿਆ ਕਰੋ, ਨਾ ਖਰਾਬ ਕਰਿਆ ਕਰੋ ਡੰਗਰ ਨੂੰ। ਚਲੋ ਅਸੀਂ ਮਜਬੂਰੀ ਹੋ ਜਾਂਦੀਆਂ ਘਰਾਂ 'ਚ, ਪਰ ਜਦੋਂ ਸਾਹ ਕਰਕੇ ਘਰੋਂ ਤੁਰੀਦਾ ਵਾ, ਉਦੋਂ ਨਾ ਮੇਰੇ ਵੀਰ ਇਦਾਂ ਕਰਿਆ ਕਰੋ, ਕਿਉਂਕਿ ਅਸੀਂ ਵੀ ਪੈਸੇ ਲਾਏ ਹੁੰਦੇ ਆ। ਹੁਣ ਇਹ ਗਾਈ ਸਾਡੀ ਉਦਣ ਹੀ ਵਿਕ ਗਈ।
ਹਾਂਜੀ ਹਾਂਜੀ।
ਮਤਲਬ ਉਸੇ ਵੇਲੇ ਵਿਕ ਗਈ, ਮੁੜ ਕੇ ਹਰੀਕੇ ਪੱਤਣ ਦਾ ਵਪਾਰੀ, ਉਹਨੂੰ ਨਫਾ ਵੀ ਬੰਦਾ ਦੇਵੇ, ਪਰ ਉਹ ਨਹੀਂ ਦਿੰਦਾ ਉਦੋਂ ਤੋਂ। ਹੁਣ ਅੱਜ ਸਾਨੂੰ ਵਾਇਸ ਰਿਕਾਰਡਿੰਗ ਪਾਤੀ, ਕੀ ਕਰੀਏ ਦੱਸੋ?
ਹਾਂਜੀ।
ਇਹੋ ਕੱਲੀ ਰਹਿ ਗਈ, ਬਾਕੀ ਸਾਰਾ ਮਾਲ ਵਿਕ ਮੁੱਕ ਗਿਆ, ਇੱਕ ਝੋਟੀ ਰਹਿ ਗਈ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਸ਼ੁਰੂਆਤ ਹਰਪ੍ਰੀਤ ਜੀ, ਆਹ ਹੁਣ ਤੁਸੀਂ ਨਿਸ਼ਾਨੀਆਂ ਵਿਖਾਇਓ ਇਹਦੀਆਂ ਇੱਕ ਮਿੰਟ। ਆਪਾਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਆ, ਮਾੜਾ ਤੁਸੀਂ ਵੀ ਦੱਸ ਦਿਆ ਕਰੋ। ਆਹ ਵੇਖ ਲਓ ਵੀ ਵੱਛੀ ਕੱਲ੍ਹ ਦੀ ਸੂਈ ਆ ਰਾਤ ਦੀ, ਠੀਕ ਆ?
ਹਾਂਜੀ।
ਅਜੇ ਬੋਲਾ ਵਾ।
ਹਾਂਜੀ।
ਕੱਲ੍ਹ ਰਾਤ ਦੀ ਇਹ ਸੂਈ ਆ।
ਕਿੰਨੀਆਂ ਚਵਾਈਆਂ ਕਿੰਨੀਆਂ ਹੋ ਗਈਆਂ ਇਹਦੀਆਂ?
ਵੀਰ ਜੀ, ਮਤਲਬ ਰਾਤ ਦੀ ਸੂਈ ਨਾ ਕੱਲ੍ਹ ਰਾਤ ਦੀ।
ਹਾਂਜੀ।
ਇੱਕ ਉਦਣ ਸ਼ਾਮੀਂ ਹੋ ਗਈ ਚਵਾਈ।
ਕੱਲ੍ਹ ਸ਼ਾਮੀਂ ਹੋ ਗਈ।
ਇੱਕ ਸਵੇਰੇ ਹੋ ਗਈ ਕੱਲ੍ਹ।
ਅੱਛਾ, ਮਤਲਬ ਪਰਸੋਂ ਰਾਤ ਦੀ ਸੂਈ ਪਰਸੋਂ ਰਾਤ ਦੀ ਸੂਈ ਹੈ।
ਪਰਸੋਂ ਰਾਤ ਦੀ ਸੂਈ ਹੈ। ਠੀਕ ਹੈ, ਇਹ ਹੁਣ ਅੱਜ ਚੌਥੀ ਚਵਾਈ ਇਹਦੀ ਹੋਣੀ ਜੀ।
ਅੱਛਾ, ਹੁਣ ਚੌਥੀ ਚਵਾਈ ਹੋਣੀ।
ਇਹ ਤੁਸੀਂ ਦੱਸੋ ਵੀ ਹੁਣ ਇਹ ਅਜੇ ਹੁਣ ਰਾਤ ਹੀ ਅਸੀਂ ਸਾਰੀ ਸਾਫ਼ ਕੀਤੀ ਆ ਗਾਂ।
ਹਾਂਜੀ।
8, 8:30 ਵਜੇ ਜਦੋਂ ਅਸੀਂ ਲਈ ਸੀ।
ਹਾਂਜੀ।
ਹੁਣ ਇਹਦੇ ਵਿੱਚ ਅਸੀਂ ਕੀ ਲੀਟਰ ਮਾਰਾਂਗੇ ਬੋਲੇ ਨੂੰ, ਤੁਸੀਂ ਇਹ ਦੱਸੋ ਮੇਰੇ ਵੀਰ।
ਹਾਂਜੀ ਹਾਂਜੀ।
ਬੋਲੇ ਨੂੰ ਕੋਈ ਲੀਟਰ ਮਾਰ ਸਕਦਾ?
ਹਾਂਜੀ।
ਬੋਲੇ ਨੂੰ ਨਾ ਕੋਈ ਅੱਜ ਤੱਕ ਲੀਟਰ ਮਾਰਿਆ ਕਿਸੇ ਨੇ, ਤਾਂ ਨਾ ਕੋਈ ਆਪਣੇ ਦਾ ਤਜਰਬਾ ਹੁੰਦਾ ਵੀ ਆਹ ਡੰਗਰ ਇੰਨਾ ਆਹ ਭੈਣ ਨਾ ਵੀਡੀਓ ਪਾਉਂਦੀ ਆ ਹਰਪ੍ਰੀਤ ਜੀ।
ਉਹ ਤੇ ਅੰਦਾਜ਼ਾ ਹੀ ਹੁੰਦਾ ਵਾ ਜਿਹੜਾ। ਹਾਂਜੀ।
ਭੈਣ ਵੀਡੀਓ ਵੀ ਪਾਉਂਦੇ ਆ ਉੱਥੋਂ ਗੁਰਦਾਸਪੁਰ ਤੋਂ ਨੇ।
ਹਾਂਜੀ।
ਇਹ ਜਿਹੜੀ ਆਪਾਂ ਉਦਣ ਪਰਸੋਂ ਵੀਡੀਓ ਪਾਈ, ਉਹਦੇ ਵਿੱਚ ਪਹਿਲੇ ਨੰਬਰ ਤੇ ਵੱਛੀ ਵੱਜੀ ਸੀ।
ਮੇਰੀ ਵੀਡੀਓ ਸਾਰੇ ਬੰਦੇ ਕੱਢ ਕੇ ਵੇਖ ਲੈਣ, ਮੈਂ ਉਹਦੇ ਵਿੱਚ 16 ਲੀਟਰ ਬੋਲਾ ਦੱਸਿਆ ਸੀ।
ਹਾਂਜੀ।
ਠੀਕ ਆ, ਇਹ ਭੈਣ ਨੇ ਕੰਡਾ ਨਾਲ ਲਿਆਂਦਾ ਸੀ, ਦੋ ਟਾਈਮ ਇਹਨੇ ਸਾਡੇ ਕੋਲ ਨਾਲ ਕੰਡਾ ਲਿਆ ਕੇ ਭੈਣ ਨੇ, ਆ ਵੇਖ ਲਓ, ਇਹਨਾਂ ਦੀ ਗੱਲ ਸੁਣ ਲਓ ਭੈਣ ਜੀ ਉਹਨਾਂ ਦੀ।
ਸਾਰੇ ਭੈਣ ਭਰਾਵਾਂ ਨੂੰ। ਤੇ ਚਲੋ ਆਏ ਹਾਂ ਵੀਰ ਜੀ ਕੋਲ ਹੁਣ ਅੱਜ ਗਾਂ ਖਰੀਦੀ ਸੀ ਤੇ ਦੁੱਧ ਵੀ ਇਹਨਾਂ ਦਾ ਬਹੁਤ ਵਧੀਆ, ਇਹਨਾਂ ਨੇ ਦੁੱਧ ਦੱਸਿਆ ਸੀਗਾ 16 ਲੀਟਰ ਤੇ ਇਸ ਟਾਈਮ ਦੁੱਧ ਇਹਨਾਂ ਦਾ 10 ਕਿਲੋ ਤੋਂ ਆ, ਮੈਂ ਆਪਣਾ ਕੰਡਾ ਲੈ ਕੇ ਆਈ ਆ, 10 ਕਿਲੋ ਤੋਂ ਉੱਪਰ ਆ, 10.5 ਕਿਲੋ ਦੁੱਧ ਆ।
ਦਿਖਾ ਦਿਓ ਮਾੜਾ ਜਿਹਾ, ਕੰਡਾ ਲਾ ਕੇ ਦਿਖਾ ਦਿਓ।
ਹਾਂ।
ਇਹ ਕੰਡਾ ਆਪ ਹੀ ਨਾਲ ਹੀ।
ਹਾਂਜੀ, ਕੰਡਾ ਉਹਨਾਂ ਨਾਲ ਲਿਆਂਦਾ ਆਪ ਭੈਣ ਨੇ। ਦੋ ਟਾਈਮ, ਇਹ ਨਹੀਂ ਵੀ ਇੱਕ ਟਾਈਮ ਮਿਲਕਿੰਗ ਕੀਤੀ ਆ, ਦੋ ਟਾਈਮ ਕੀਤੀ ਆ। ਗਾਈ ਹੁਣ ਖੜੀ ਉਹਨਾਂ ਸਾਡੇ ਕੋਲ, ਜੇ ਗਾਈ ਪਹੁੰਚੀ ਉਹਨਾਂ ਦੇ ਘਰ ਹੁਣੇ ਹੀ। ਦੋ ਟਾਈਮ ਉਹਨਾਂ ਹਰਪ੍ਰੀਤ ਜੀ ਮਿਲਕਿੰਗ ਕੀਤੀ ਆ। 1 ਕਿਲੋ ਬਾਲਟੀ ਦਾ weight ਸੀ, 10.5 ਕਿਲੋ ਇੱਕ ਟਾਈਮ ਦਾ ਦੁੱਧ ਉਹਨਾਂ ਚੋਇਆ। ਅਸੀਂ 16 ਕਿਲੋ ਬੋਲਾ ਦੱਸਣੇ ਆ।
ਹਾਂਜੀ।
ਮਤਲਬ ਦੁੱਧ 21 ਕਿਲੋ ਨਿਕਲਣ ਡਿਆ ਵਾ ਬੋਲਾ।
ਠੀਕ ਆ।
ਠੀਕ ਆ, ਅਸੀਂ ਇਹ ਨਹੀਂ ਮੇਰਾ ਵੀਰ ਕਹਿੰਦੇ ਵੀ ਸਾਨੂੰ ਇੱਕ ਦਿਨ ਨਾਲ ਲੈ ਜਾਇਆ ਕਰੋ। ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਸਿੱਧੀਆਂ ਵਾ, ਸਾਰੇ ਵੀਰ ਕਹਿੰਦੇ ਵੀ ਯਾਰ ਤੂੰ ਗੱਲਾਂ ਬੜੀਆਂ ਵਧੀਆ ਕਰਦਾ। ਵੀ ਮਤਲਬ ਕੌੜੀਆਂ ਵੀ ਨਾਲ ਹੁੰਦੀਆਂ, ਵੀ ਇਹ ਥੋੜਾ ਵੀ ਯਾਰ ਅਸੀਂ ਇਹ ਗੱਲ ਕਹਿੰਦੇ ਜੇ ਵੀ ਅਸੀਂ ਉਹ ਵੇਖ ਲਓ ਵੀ ਮੁੱਲ ਦਾ ਸਾਡਾ ਵੀਰ ਜੀ ਚਾਰ ਜੇ।
ਹਾਂਜੀ।
ਉਹ ਫੀਡ ਦਾ ਸਾਡਾ ਅੰਦਰ ਭਰਿਆ ਜੇ। ਅਸੀਂ ਫੀਡ ਵੀ ਪੂਰੀ ਪਾਉਂਦੇ ਜੇ, ਚਾਰ ਵੀ ਪਾਉਂਦੇ ਜੇ, ਚੋਖਰ ਵੀ ਪਾਉਂਦੇ ਜੇ, ਅਸੀਂ ਸਾਰੀ ਦਿਹਾੜੀ ਡੰਗਰਾਂ ਤੇ ਰਹਿੰਦੇ ਜੇ।
ਮਤਲਬ ਕਿ ਜਿੰਨੀ ਸੇਵਾ ਹੋ ਸਕਦੀ
ਜਿੰਨੀ ਸੇਵਾ ਹੋ ਸਕਦੀ ਅਸੀਂ ਕਰਦੇ ਜੇ। ਜੇ ਸੇਵਾ ਕਰਾਂਗੇ ਹਰਪ੍ਰੀਤ ਜੀ, ਦੁੱਧ ਫੇਰ ਚੋਵਾਂਗੇ।
ਹਾਂਜੀ।
ਜੇ ਕੋਈ ਵੀਰ ਆਖੇ ਵੀ ਅਸੀਂ ਸਵੇਰੇ ਸ਼ਾਮੀ ਪਾਣੀ ਢਾਉਣਾ, ਪਰ ਅਸੀਂ ਸਾਡੀ ਨਾਲੀ ਆ ਵੇਲੋ ਨਾਲ ਖੜੀ ਵੀ, ਅਸੀਂ ਜਿੰਨਾ ਪਾਣੀ ਡੰਗਰ ਪੀਂਦੇ ਓਨਾ ਢਾਉਂਦੇ ਜੇ ਮੇਰਾ।
ਤੇ ਥੱਲੇ ਮੈਂ ਸਾਫ ਸਫਾਈ ਪੂਰੀ
ਰੱਖਣੀ। ਜੇ ਕੰਮ ਵੀਰ ਜੀ ਕਰਾਂਗੇ ਤੇ ਫੇਰ ਮੁੜ ਕੇ ਵੀਰ ਉਲਾਮਾ ਦੇਣ ਲੱਗ ਪਏ, ਯਾਰ ਦੁੱਧ ਘਟ ਗਿਆ, ਦੁੱਧ ਘਟ ਗਿਆ। ਜਦੋਂ ਕੰਮ ਹੀ ਨਹੀਂ ਕਰਨਾ, ਸੇਵਾ ਹੀ ਨਹੀਂ ਕਰਨੀ। ਹਾਂਜੀ। ਜੇ ਹੁਣ ਮੰਨ ਲਓ ਵੀ ਮੈਂ ਲੀੜੇ ਨਵੇਂ ਪਾ ਕੇ ਤੁਰਿਆ ਫਿਰੂੰ, ਮੈਂ ਆਪਣੇ ਬੰਦਿਆਂ ਨੂੰ ਥੋੜ੍ਹਾ ਛੱਡੂੰਗਾ। ਅਗਲਿਆਂ ਥੋੜਾ ਜਿਹਾ ਕੰਮ ਉਹ ਵੀਰ ਜੀ ਕਰਨਾ, ਪੈਸੇ ਤੇ ਮੈਂ ਲਾਏ ਆ।
ਹਾਂਜੀ ਹਾਂਜੀ।
ਇਹ ਮੇਰਾ ਵੀਰ ਬੇਨਤੀ ਆ ਵੀ ਸਾਨੂੰ ਉਲਾਮੇ ਨਾ ਮੇਰਾ ਵੀਰ ਦਿਆ ਕਰੋ। ਹਾਂ, ਸਾਡੇ ਨਾਲ ਕੰਪਰੋਮਾਈਜ਼ ਜਿਹੜਾ ਪਿਆਰ ਨਾਲ ਕਰੂਗਾ, ਉਹਦੇ ਨਾਲ ਹੀ ਕਰਾਂਗੇ, ਇਹ ਅਸੀਂ ਬੇਨਤੀ ਕਰਦੇ ਆ ਮੇਰਾ ਵੀਰ।
ਠੀਕ ਆ।
ਹਾਂ।
ਇਹ ਆ ਵੀ ਇੱਥੋਂ ਕੋਈ ਆਪਣੀ ਚਵਾਈ ਕਰਕੇ
ਤਿੰਨ ਟਾਈਮ ਚਾਰ ਟਾਈਮ ਚੋ ਕੇ ਖੜੇ, ਤੁਸੀਂ ਵੀ ਆਖਿਆ ਕਰੋ ਹਰ ਵੀਡੀਓ 'ਚ ਵੀ ਚੋ ਕੇ ਖੜੋ, ਅਸੀਂ ਵੀ ਆਹਨੇ ਆ। ਹਾਂਜੀ, ਚੋ ਕੇ ਖੜੋ ਦੋ ਤਿੰਨ ਟਾਈਮ। ਠੀਕ ਹੈ। ਜਿਹਦੇ ਥੱਲੇ ਬੋਲਾ ਵਾ, ਹੁਣ ਕਈ ਬੰਦੇ ਇਹੋ ਜਿਹੇ, ਹੁਣ ਇਹਨੇ ਭੈਣ ਨੇ ਹਰਪ੍ਰੀਤ ਜੀ ਗਾਈ ਲਈ ਆ।
ਹਾਂਜੀ।
ਇਹਨੇ ਮਤਲਬ ਭੈਣ ਨੇ ਸਾਡੇ ਕੋਲ ਤਸੱਲੀ ਕੀਤੀ ਚੰਗੀ ਤਰ੍ਹਾਂ ਆਪਣੀ।
ਹਾਂਜੀ।
ਠੀਕ ਹੈ, ਇਹ ਤਾਂ ਨਹੀਂ ਨਾ ਸਾਨੂੰ ਉਲਾਮਾ ਦੇ ਸਕਦੇ।
ਹਾਂਜੀ।
ਕਿਉਂਕਿ ਦੁੱਧ ਵੀ 4-5 ਕਿਲੋ ਵੱਧ ਨਿਕਲਣ ਡਿਆ।
ਹਾਂਜੀ ਹਾਂਜੀ।
ਜਦੋਂ ਤਸੱਲੀ ਕਰ ਲੈਂਦਾ, ਫਿਰ ਸਾਡੀ ਵੀ ਟੈਨਸ਼ਨ ਘਟ ਜਾਂਦੀ।
ਤਸੱਲੀ ਕਰਨੀ ਚਾਹੀਦੀ ਆ ਆਪਣੀ।
ਇਹਦੇ ਮਗਰ ਹਰਪ੍ਰੀਤ ਜੀ ਵੱਛੀ ਬਹੁਤ ਜ਼ਿਆਦਾ ਵਧੀਆ ਵੀ ਦਿੱਤੀ ਇਹਨੇ। ਇਹਨੇ ਨਾ ਹਰਪ੍ਰੀਤ ਜੀ ਪਹਿਲਾਂ ਨੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਦੁੱਧ ਦਿੱਤਾ 22-23 ਕਿਲੋ।
ਠੀਕ ਆ।
ਉਹ ਕਹਿੰਦੇ ਵੀ 20 ਤੋਂ ਪਲੱਸ ਹੀ ਚੱਲਦੀ ਰਹੀ ਆ ਤੇ ਉਹਨਾਂ ਪੰਜ ਛੇ ਗਾਈਆਂ ਆਪਣੇ ਘਰ ਹੀ ਰੱਖੀਆਂ ਸੀ, ਐਵੇਂ ਫਾਰਮ ਫੂਰਮ ਵਾਲੀ ਕੋਈ ਗੱਲ ਨਹੀਂ ਹੈਗੀ, ਨਾ ਆਪਾਂ ਝੂਠ ਮਾਰਨਾ।
ਠੀਕ ਹੈ।
ਕਿ ਨਹੀਂ? ਉਹਨਾਂ ਆਪਣੇ ਘਰ ਹੀ ਪੰਜ ਚਾਰ ਗਾਈਆਂ ਰੱਖੀਆਂ ਸੀ।
ਠੀਕ ਹੈ।
ਤੇ ਬਹੁਤ ਚੰਗੀਆਂ। ਇੱਕ ਉਹਨਾਂ ਕੋਲ ਜਰਸੀ ਵੱਛੀ ਆ, ਉਹਦਾ ਮੈਂ ਮਤਲਬ ਔਂਸਰ ਦਾ ਹੀ 25,000 ਰੁਪਈਆ ਲਾਤਾ, ਏਡੀ ਆ।
ਅੱਛਾ, ਠੀਕ ਹੈ।
2.5 ਸਾਲਾਂ ਦੀ ਏਡੀ ਹੋ ਗਈ ਹੈ, ਹਿਸਾਬ ਲਾ ਲਓ ਵੀ weight ਕਿੰਨਾ ਹੋਊਗਾ ਇਹਦਾ।
ਠੀਕ ਹੈ।
ਉਹਨਾਂ ਦਿੱਤੀ ਨਹੀਂ ਮੈਨੂੰ, ਮੈਂ ਕਿਹਾ ਘਰ ਰੱਖਣੀ ਤੇ ਦੇ ਦਿਓ।
ਹਾਂਜੀ।
ਆਂਹਦੇ ਵੀ ਨਹੀਂ, ਹਾਲਦਾ ਹਾਲਦਾ, ਮੈਂ ਕਿਹਾ ਚਲੋ ਰੁਪਈਆ 25,000 ਲੈ ਲਓ, ਆਂਹਦੇ ਨਹੀਂ ਦੇਣੀ। ਬੜੀ ਉਹਨਾਂ ਦੀ ਸਾਂਭ ਹੈ ਡੰਗਰਾਂ ਦੀ।
ਠੀਕ ਹੈ।
ਵੱਛੀ ਤੁਹਾਨੂੰ ਦਿਖਾਉਣਾ ਬੜੀ ਚੰਗੀ। ਇਹਦੇ ਕੋਲ ਮੰਨ ਲਓ ਵੀ ਅਸੀਂ ਜਿਹੜਾ ਬੋਲਾ ਚੋਇਆ ਨਾ ਹਰਪ੍ਰੀਤ ਜੀ, 14-15 ਕਿਲੋ ਚੋਇਆ ਵਾ।
ਹਾਂਜੀ।
ਦੋਵਾਂ ਟਾਈਮਾਂ ਦਾ ਐ ਖਾਲੀ ਕਰਤੀ ਹੈ ਸਾਰੀ।
ਠੀਕ ਹੈ।
ਠੀਕ ਹੈ ਕਿ ਨਹੀਂ? ਇਹਨਾਂ ਭਾਵੇਂ ਸਾਡੇ ਕੋਲ ਕੋਈ ਹੁਣ ਲੀਟਰ ਨਾ ਬਣਾ ਲੇ, ਭਾਵੇਂ ਫੇਰ ਕੋਈ ਭੈਣ ਵਾਂਗੂ ਕੰਡਾ ਲੈ ਆਵੇ, ਸਗੋਂ ਚੰਗੀ ਗੱਲ ਨੇ, ਭੈਣ ਨੇ ਕੰਡਾ ਲਿਆਂਦਾ ਤੇ ਬਹੁਤ ਵਧੀਆ ਗੱਲ ਹੈ।
ਵਧੀਆ ਗੱਲ ਹੈ।
ਸਾਡੀ ਟੈਨਸ਼ਨ ਖਤਮ ਹੋ ਜਾਂਦੀ।
ਏਦਾਂ ਕਰਨਾ ਚਾਹੀਦਾ ਵਾ।
ਚਾਹੀਦਾ ਆਪਣੇ ਘਰੋਂ ਲੈ ਕੇ ਆਉਣਾ, ਜਿਹਨੇ ਪੈਸੇ ਖਰਚਣੇ ਉਹ ਘਰੋਂ ਲੈ ਕੇ ਆਵੇ।
ਹਾਂਜੀ ਹਾਂਜੀ।
ਇਹਦੀ ਭਾਵੇਂ ਹਰਪ੍ਰੀਤ ਜੀ ਧਾਰ ਬਣਾ ਮਾਰੇ, ਨਾੜਾਂ ਵੇਖ ਲਓ ਹਵਾਨੇ ਦੇ, ਮਿਲਕ ਵੈਨਾਂ ਦੋਵੇਂ ਬੰਨੇ ਲੱਗੀਆਂ ਜੇ, ਬਹੁਤ ਜ਼ਿਆਦਾ ਸਟਰੋਂਗ ਮਿਲਕ ਵੈਨ ਲੱਗੀ ਹਰਪ੍ਰੀਤ ਜੀ।
ਠੀਕ ਹੈ।
ਦੁੱਧ ਚਲੋ ਅਸੀਂ ਜ਼ਿਆਦਾ ਨਹੀਂ ਕਹਿੰਦੇ, ਜਿੱਦਾਂ ਉਹਨਾਂ ਕਿਹਾ ਹੈ ਨਾ ਵੀ ਇਹਨੇ 22-23 ਕਿਲੋ ਦਿੱਤਾ, ਅਸੀਂ ਕਹਿੰਦੇ 20 ਕਿਲੋ ਦੇਈ ਜਾਵੇ, ਬੜਾ ਦੁੱਧ।
ਤੋਰੋ ਫਿਰ ਇੱਕ।
ਇਹਨਾਂ ਦੇ ਤੁਹਾਨੂੰ ਵੀ ਪਤਾ ਵਾ ਵੀ ਬਰੀਡ ਜਾਤ ਵਾਲੀ, ਇਹਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ, ਹਾਂਜੀ।
ਉਹ ਵੱਛੀ ਉਠਾਈਂ ਯਾਰ ਮਾੜੀ, ਉੱਠੀ ਤਾਂ। ਹਾਂ, ਹਰਪ੍ਰੀਤ ਜੀ, ਵੱਛੀ ਜੇ। ਨਾੜੂ ਅੱਧਾ ਟੁੱਟ ਗਿਆ ਜੇ, ਦੰਦਾਂ ਦੇ, ਨਹੀਂ ਤੇ ਦੰਦ ਫੜ ਕੇ।
ਬਿਲਕੁਲ ਤਾਜ਼ਾ ਹੀ ਬੱਚਾ, ਬਾਕੀ ਦਿਖਣ ਹੀ ਡਿਆ ਵਾ, ਤਾਜ਼ੀ ਵੱਛੀ ਆ ਜਿਹੜੀ, ਤੇ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ।
ਵੇਖ ਲਓ ਹਰਪ੍ਰੀਤ ਜੀ, ਬੋਟੀ ਟੀਕਾ ਬਹੁਤ ਵਧੀਆ ਨਾ ਭਰਾ, ਬੰਦੇ ਬਹੁਤ ਚੰਗੇ ਆ ਜਿਨ੍ਹਾਂ ਕੋਲ। ਵੱਛੀ ਬਹੁਤ ਜ਼ਿਆਦਾ ਚੰਗੀ ਜੇ, ਵੇਖ ਲਓ।
ਤੇ ਮਗਰ ਵੱਛੀ ਜਿਹੜੀ ਚੰਗੇ ਟੀਕੇ ਦੀ ਆ।
ਮਤਲਬ ਬੰਦਾ ਪੂਰਾ ਬਰੀਡਰ ਆ, ਆਪਣੇ ਆਪ ਨੂੰ ਕਹਾਉਂਦਾ ਜਿਹਦੇ ਕੋਲ ਲਈ ਆ।
ਠੀਕ ਹੈ ਜੀ। ਬਾਕੀ ਚਲੋ ਆਪ ਵੀ ਵੈੜ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ, ਮੁੱਲ ਹੀ ਆਉਂਦੀਆਂ, ਤੁਹਾਨੂੰ ਵੀ ਇਹ ਗੱਲ ਦਾ ਪਤਾ ਵਾ, ਬਾਹਰ ਕੀ ਹੁਣ ਚੱਲਣ ਡਿਆ ਵਾ। ਹਾਂਜੀ। ਆਹ ਵੇਖ ਲਓ, ਟੂਬ ਤੋਂ ਦਿਖਾ ਦਿਓ ਵੀ ਇਹ ਤਾਜ਼ੀ ਹੈ। ਠੀਕ ਆ।
ਹਾਂਜੀ।
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਵੱਛੀ ਦਾ ਕਰੀਏ, ਵੱਛੀ 60,000 ਦੀ ਦੇ ਦਾਂਗੇ।
60,000 ਦੀ।
ਹਾਂਜੀ, ਹੁਣ ਵੇਖੋ, ਇਹਦੇ ਵਿੱਚੋਂ ਅਸੀਂ ਕੋਈ ਜ਼ਿਆਦਾ ਮਾਰਜਨ ਨਹੀਂ ਰੱਖਦੇ। ਹਾਂਜੀ। ਵੀ ਮੰਨ ਲਓ ਇਹਦੇ ਵਿੱਚ 5000 ਹੀ ਕਮਾਉਣਾ। ਹਾਂਜੀ, ਠੀਕ ਹੈ ਕਿ ਨਹੀਂ? 1000-1500 ਕਮਾਇਆ, ਪੰਜ ਚਾਰ ਵਿਕੀਆਂ, ਆਪੇ 5-4 ਹਜ਼ਾਰ ਬਣ ਜਾਣਾ।
ਹਾਂਜੀ, ਹਾਂਜੀ।
ਠੀਕ ਹੈ ਹਰਪ੍ਰੀਤ ਜੀ? ਹਾਂਜੀ। ਜੇ ਰੋਜ਼ ਰੋਜ਼ ਆਪਾਂ ਵੀਡੀਓ ਪਾਉਂਦੇ ਤੀਜੇ ਚੌਥੇ ਦਿਨ, ਤੇ 5-4 ਹਜ਼ਾਰ ਰੁਪਈਆ ਤੀਜੇ ਚੌਥੇ ਦਿਨ ਬਚਣ ਡਿਆ, ਹੋਰ ਕੀ ਚਾਹੀਦਾ? ਇਹ ਤੋਂ ਵੱਧ ਰੱਬ ਕੀ ਕਰਦੇ ਹੋਰ?
ਹਾਂਜੀ, ਹਾਂਜੀ।
ਠੀਕ ਹੈ ਕਿ ਨਹੀਂ? ਚਲੋ ਬਾਕੀ ਆਪਣੀ ਕੋਈ ਤਸੱਲੀ ਕਰਕੇ ਖੜੇ, ਦੋ ਤਿੰਨ ਟਾਈਮ ਚੋ ਕੇ ਖੜੇ, ਮਾਣ ਤਾਨ ਕਰ ਦਾਂਗੇ, ਵਿੱਚੋਂ ਛੋਟ ਛੱਪਾ ਹੋ ਜਾਊਗਾ।
ਤੇ ਹੁਣ ਆ ਗੱਭਣ ਆ ਗਈ ਹੈ ਨਾ?
ਹਾਂਜੀ, ਇਹਦੀ ਤੁਹਾਨੂੰ ਦੱਸੀ ਇਹ ਗੱਲ ਵੀ ਇਹਦਾ ਹਰਪ੍ਰੀਤ ਜੀ ਆਪਾਂ ਮੁੱਲ ਕੀਤਾ ਸੀ 70,000 ਰੁਪਏ ਦੀ ਵੀਡੀਓ।
ਹਾਂਜੀ।
3000 ਵੀਰ ਉਹਨੇ ਬਿਆਨਾ ਪਾਇਆ ਸਾਨੂੰ।
ਠੀਕ ਆ।
ਅਸੀਂ ਆਖਿਆ ਬਿਆਨਾ ਪਵਾ ਲਾ, ਉਹਨੇ ਨਹੀਂ ਵਾਪਸ ਪਾਇਆ। ਚਲੋ ਪਾ ਵੀ ਦਵਾਂਗੇ, ਸਾਨੂੰ ਕੋਈ ਗੱਲ ਨਹੀਂ ਹੈ। ਅੱਛਾ। ਬਹੁਤ ਜ਼ਿਆਦੀ ਵੱਛੀ ਹਰਪ੍ਰੀਤ ਜੀ ਬਣਨੀ ਆ, ਅਜੇ ਇਹਨੇ ਦਿਨ ਮਤਲਬ ਵੀ 10 ਕੁ ਲੈ ਜਾਣੇ ਆ ਜੀ।
ਠੀਕ ਆ।
ਠੀਕ ਹੈ। ਹੁਣ ਵੱਛੀ ਅਸੀਂ 67,000 ਦੀ ਦੇ ਦਾਂਗੇ।
67,000 ਦੀ।
ਹਾਂ, 3000 ਆ ਗਿਆ, 65 ਦੀ ਦੇ ਦਾਂਗੇ ਹਰਪ੍ਰੀਤ ਜੀ ਹੁਣ ਜੈਸ ਨੋ ਬਸ।
65,000 ਦੀ ਦੇ ਦੋਗੇ?
ਜੈਸ ਨੋ ਬਸ ਹੁਣ ਦੇਣੀ।
ਦੁੱਧ ਕਿੰਨਾ ਚਵਾ ਜੂਗੀ ਇਹ?
ਹੋ ਜੂਗੀ ਦੁੱਧ ਹਰਪ੍ਰੀਤ ਜੀ, ਉਹਨਾਂ ਦੇ ਦੱਸਣ ਮੁਤਾਬਕ ਇਹਨੇ 25-26 ਕਿਲੋ ਦੁੱਧ ਵੱਛੀ ਨੇ ਪਹਿਲਾਂ ਨੇ ਦਿੱਤਾ।
ਠੀਕ ਆ।
ਉਹ ਕਹਿੰਦੇ ਪੰਜੀਆਂ ਤੋਂ ਤਾਂ ਹੀ ਚੱਲਦੀ ਰਹੀ ਹੈ।
ਪਿਛਲੇ ਸੂਏ ਜਿਹੜਾ ਕਹਿੰਦੇ ਕਿ ਇਹਨੇ 25-26 ਲੀਟਰ ਦੇ ਲਾਗੇ ਬੰਨੇ ਦੁੱਧ ਚਵਾਇਆ। ਆ ਜਾਓ, ਲੈ ਆਓ। ਤੇ ਹੁਣ ਇੱਕ ਜਰਸੀ ਆ ਗਈ। ਹੁਣ ਦੋ ਜਰਸੀਆਂ ਤੁਹਾਨੂੰ ਦਿਖਾਉਣੀਆਂ ਹੌਲੇ ਭਾਅ 'ਚ। ਦੱਸੀਏ ਇਹਦੇ ਬਾਰੇ।
ਹਰਪ੍ਰੀਤ ਜੀ, ਇਹ ਦਿਖਾਈ ਇਹਦੀ ਵੀਡੀਓ ਪਹਿਲੇ, ਆਪਣੇ ਕੋਲ ਗੱਭਣ ਸੂਈ ਵੱਛੀ।
ਹਾਂਜੀ, ਹਾਂਜੀ।
ਬੱਚਾ ਇਹਦਾ ਮਰ ਗਿਆ।
ਹਾਂਜੀ।
ਦੁੱਧ 10 ਕਿਲੋ, ਕੋਈ 8 ਕਿਲੋ ਕਰਕੇ ਲੈ ਜਾਏ।
ਠੀਕ ਆ।
ਠੀਕ ਹੈ ਜੀ। 25,000 ਚੋਂ ਮਾਣ ਤਾਨ ਕਰਾਂਗੇ।
ਠੀਕ ਆ।
ਠੀਕ ਆ ਹਰਪ੍ਰੀਤ ਜੀ। ਬਾਕੀ ਚੰਗੇ ਫਾਰਮ ਦੀ ਆ, ਲਈ ਵੀ ਫਾਰਮ ਚੋਂ, ਟੈਗ ਪਿਆ ਜੀ।
ਆ ਸਾਰੀ ਆਪਾਂ ਗੱਲਬਾਤ ਦੱਸੀ ਸੀ ਇਹਦੀ।
ਹਾਂ, ਦੱਸੀ ਇਹਦੀ ਸਾਰੀ ਗੱਲ ਪਿਛਲੀ ਵੀਡੀਓ 'ਚ। ਹਾਂਜੀ। ਇਹਨੇ ਸਾਡੇ ਕੋਲ ਸੱਜਰ ਨੇ 17 ਕਿਲੋ ਦੁੱਧ ਚਵਾਇਆ ਹਰਪ੍ਰੀਤ ਜੀ।
ਹੁਣ ਡੇਢ ਮਹੀਨਾ ਪੂਰਾ ਸੂਈ ਨੂੰ ਹੋ ਗਿਆ ਜੀ।
ਇਹ ਸਾਰੀ ਗੱਲ ਦੱਸੀ ਸੀ ਵੀ ਜਦੋਂ ਉਦੋਂ ਤਾਜ਼ੀ ਸੂਈ ਥੋੜੀ ਜਿਹੀ ਢਿੱਲੀ ਹੋ ਗਈ।
ਸਾਡੇ ਕੋਲ ਗੱਭਣ ਦੀ ਵੀਡੀਓ ਹੈਗੀ ਹੈ।
ਤੇ ਉਸ ਤੋਂ ਬਾਅਦ ਫਿਰ ਘਰੇ ਹੀ ਲਾ ਲਈ ਸੀ ਵੀਰ ਜੀ ਉਹਨਾਂ ਨੇ। ਹੁਣ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਚਲੋ ਅੱਜ ਲੈ ਆਓ। ਬਾਕੀ ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋਊਗੀ। ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ। ਤੇ ਮੁੱਲ ਇਹਦਾ ਆਪਾਂ ਦੱਸਤਾ ਕਿੰਨਾ?
25,000 ਰੁਪਇਆ।
25,000। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਜਰਸੀ।
ਆਹ ਉਦਣ ਆਈ ਸੀ ਪਰਸੋਂ, ਜਿੱਦਣ ਆਪਾਂ ਵੀਡੀਓ ਬਣਾਈ ਸੀ।
ਹਾਂਜੀ।
ਇਹਦਾ ਵੱਛਾ ਉਦਣ ਤੁਹਾਡੇ ਹੁੰਦਿਆਂ ਮਰਿਆ।
ਹਾਂਜੀ।
ਠੀਕ ਹੈ, ਵੱਛਾ ਇਹਦਾ ਮਰ ਗਿਆ, 10 ਦਿਨਾਂ ਦੀ ਸੂਈ ਹਰਪ੍ਰੀਤ ਜੀ। 10 ਤੋਂ 12, 15 ਵੀ ਲਾ ਲੇ ਕੋਈ, ਆਪਾਂ ਸਵਾਈ ਨਹੀਂ ਕਰ।
ਠੀਕ ਹੈ।
ਸਿੱਧੀ ਜਿਹੜੀ ਗੱਲ ਹੈ। ਇਹਦੇ ਕੋਲ ਦੁੱਧ ਉਹ ਪਹਿਲਾਂ ਤਾਂ ਹੈਗਾ ਸੀ 10 ਕੁ ਕਿਲੋ, ਐਵੇਂ ਝੂਠ ਨਹੀਂ ਮਾਰਨਾ ਵੀ ਬੱਚਾ ਮਰਨ ਕਰਕੇ ਚਲੋ ਦੁੱਧ ਘਟ ਵੀ ਗਿਆ। ਹੁਣ ਜਿਹੜਾ ਦੁੱਧ ਆ ਵਕਤ 8 ਕਿਲੋ ਇਹਦੇ ਕੋਲ ਵੀ।
ਪੱਕਾ ਦੁੱਧ ਹੈਗਾ
ਜਿਹੜਾ? ਭਾਵੇਂ ਦੋ ਤਿੰਨ ਟਾਈਮ ਲੀਟਰ ਮਾਰ ਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਚਵਾ ਦਾਂਗੇ ਆਪਣੇ ਘਰੋਂ।
ਤੋਰ ਦੋ ਫਿਰ। ਬਾਕੀ ਇਹਦਾ ਕੱਦ ਬਹੁਤਾ ਉੱਚਾ ਨਹੀਂ, ਕੱਦ ਇਹਦਾ ਹਿਸਾਬ ਦਾ ਹੀ, ਛੋਟੇ ਕੱਦ ਦੀ ਆ।
ਕੱਦ ਹੁੰਦਾ।
ਜਿਹੜੀਆਂ ਜਰਸੀਆਂ ਹੁੰਦੀਆਂ ਜਿਸ ਤਰ੍ਹਾਂ ਵਾ।
ਬਾਕੀ ਠੰਡੀ ਠੁੰਡੀ ਬੜੀ, ਇਦਾਂ ਹੀ ਚੋਣੀ ਆ।
ਦੇਖ ਸਕਦੇ ਥਣ, ਬਾਕੀ ਇੱਕ ਛਾਂਗ ਜੀ ਵੱਖਰੀ ਲੱਗੀ ਹੈ।
ਉਹ ਨਹੀਂ ਚੱਲਦੀ ਹਰਪ੍ਰੀਤ ਜੀ।
ਤੇ ਇਹਦਾ ਮੁੱਲ?
ਇਹ ਵੀ 25,000 ਦੀ।
ਇਹ ਵੀ 25,000 ਦੀ।
ਜੇ ਉਹ ਇਕੱਠੀਆਂ ਲਊਗਾ ਤੇ 1000 1000 ਛੋਟ ਕਰ ਦਾਂਗੇ।
ਠੀਕ ਹੈ।
500-500 ਕਰਨੀ ਸੀ।
ਠੀਕ ਹੈ।
1000 1000 ਜੇ ਕੋਈ ਦੋਵੇਂ ਇਕੱਠੀਆਂ ਲਊਗਾ ਤੇ 23-23 ਹਜ਼ਾਰ ਦੀਆਂ ਦੋਵੇਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਉਹ ਚੋਂ ਕਰ ਦਾਂਗੇ ਹੋਰ ਮਾਣ ਤਾਣ ਖੁੱਲ੍ਹਾ।
ਠੀਕ ਹੈ। ਤੇ ਹੁਣ ਇੱਕ ਆ ਝੋਟੀ ਆਪਣੇ ਕੋਲ।
ਹਰਪ੍ਰੀਤ ਜੀ, ਚੌਗੀ ਕੱਟੀ ਹੈ, ਆਪਾਂ ਜਿਹੜੀਆਂ ਮਹੀਆਂ ਉਧਰੋਂ ਲਿਆਂਦੀਆਂ ਸੀ।
ਹਾਂਜੀ।
ਉਹਨਾਂ ਦੇ ਨਾਲ ਲਿਆਂਦੀ ਸੀ, ਉਹ ਰਹਿ ਗਈ ਹੈ ਇਕੱਲੀ।
ਠੀਕ ਹੈ।
ਠੀਕ ਹੈ ਜੀ। ਇਹਦੇ ਕੋਲ ਇਸ ਵਕਤ ਦੁੱਧ ਜਿਹੜਾ ਹਰਪ੍ਰੀਤ ਜੀ ਲੀਟਰ ਵਾਲਾ ਵਾ, ਉਹ ਹੋਊਗਾ 10 ਕਿਲੋ।
ਹਾਂਜੀ।
10 ਤੋਂ ਪਲੱਸ ਹੀ ਹੋਊਗਾ, ਪਰ ਆਪਾਂ 9 ਕਿਲੋ ਦੀ ਗਾਰੰਟੀ ਦਾਂਗੇ, ਜਿਹੜਾ ਮਰਜ਼ੀ ਮੇਰਾ ਵੀਰ ਆਪਣਾ ਕੰਡਾ ਨਾਲ ਲੈ ਆਵੇ।
ਤੋਰੋ ਹਾਂ ਫਿਰ ਇੱਕ ਵਾਰੀ।
ਆਹ ਬੱਚਾ ਜੇ ਇਹਦਾ ਆਪਣੇ, ਕੋਈ ਇਹਨੂੰ ਮਹੀਨੇ ਦਾ ਲਾ ਲੇ, ਕੋਈ 1 ਮਹੀਨਾ 20 ਦਿਨਾਂ ਦਾ ਲਾ ਲੇ।
ਮਹੀਨੇ ਸਵਾ ਮਹੀਨੇ ਦਾ ਬੱਚਾ ਹੈਗਾ ਇਹਦਾ। ਆਹ ਬੱਚਾ ਜੇ ਇਹਦਾ। ਚਲੋ ਫਿਰ ਲੈ ਜਾਓ। ਬਾਕੀ ਇਹ ਆ ਵੀ ਚਲੋ ਸੋਹਣੀ ਝੋਟੀ ਆ।
ਚਾਰ ਦੰਦ ਜੇ ਹਰਪ੍ਰੀਤ ਜੀ, ਇਹਦੇ ਚੌਗੀ ਆ ਕੱਟੀ।
ਤੇ ਮੂੰਹੋਂ ਜਿਹੜੀ ਚਾਰ ਦੰਦ ਆ।
ਤੇ ਹੁਣ ਇੱਕ ਮੱਝ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀ, ਤੇ ਉਸ ਤੋਂ ਪਹਿਲਾਂ ਇਹਦਾ ਮੁੱਲ ਦੱਸ ਦਈਏ ਤੁਹਾਨੂੰ।
ਇਹ ਝੋਟੀ ਦਾ ਮੁੱਲ ਆਪਾਂ ਲੱਖ, 1.25 ਲੱਖ ਜਿੰਨਾ ਮਰਜ਼ੀ ਕਰੀ ਜਾਈਏ, 90,000 ਦੀ ਕੱਟੀ ਦੇ।
90,000 ਦੀ ਝੋਟੀ ਕਹਿੰਦੇ ਦੇ ਦਿਆਂਗੇ। ਸੂਆ ਪਹਿਲਾ ਹੀ ਆ ਇਹਦਾ।
ਇਹ ਵੀ ਹੁਣ ਇਹੋ ਕੱਲੀ ਰਹਿ ਗਈ ਹੈ, ਫੇਰ ਉੱਧਰ ਜਾਵਾਂਗੇ, ਲਿਆਵਾਂਗੇ ਮਾਲ।
ਤੇ ਹੁਣ ਆਹ ਮੱਝ ਕੱਦ ਕਾਠ ਤੇ ਇਹਦਾ ਚੰਗਾ ਉੱਚਾ ਵਾ ਉਤਰ।
ਵਜ਼ਨ ਬੜਾ ਮੈਂਹ ਦਾ। ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ। ਇਹਦੇ ਕੋਲ ਬੋਲਾ ਜਿਹੜਾ ਨਾ ਇਸ ਵਕਤ, ਹਾਂਜੀ, 7 ਕਿਲੋ ਮਤਲਬ ਹੈਗਾ ਬੋਲਾ।
ਠੀਕ ਆ।
ਹਾਂਜੀ, ਜਿਹੜਾ ਹੈਗਾ ਵਾ। ਹਾਂਜੀ। ਇਹਨੂੰ ਭਾਵੇਂ ਕੋਈ ਦੋ ਟਾਈਮ ਕੰਡੇ ਚੜ੍ਹਾ ਕੇ ਲਿਆ ਕੇ, ਹਾਂਜੀ, ਭਾਵੇਂ ਕੋਈ ਲੀਟਰ ਆਪਣਾ ਨਾਲ ਲੈ ਆਵੇ। ਆ ਬਿੰਦੀਆਂ ਵੇਖ ਲਓ ਹੈਗੀਆਂ ਨੇ ਮਹੀਂ ਦੀਆਂ।
ਠੀਕ ਹੈ।
ਪਰ ਹੈ ਤਿੱਲੜ ਜੇ ਜਮਾਂਦਰੂ ਹੀ।
ਤਿੱਲੜ ਇਹਦਾ।
ਤਿੰਨ ਹੀ ਥਣ ਆ ਇਹਦੇ।
ਠੀਕ ਆ।
ਹਾਂਜੀ, ਥਣ ਇਹਦੇ ਤਿੰਨ ਹੀ ਆ। ਬਾਕੀ ਆ ਵੇਖ ਲਓ ਬੂਥੀ, ਨਸਲ ਵੇਖ ਲਓ ਕਿੰਨੀ ਲੰਮੀ
ਤੇ ਬੂਥੀ ਇਹਦੀ। ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਉਹ ਆਂਦੇ ਵੀ ਇਹਨੇ 12 ਕਿਲੋ ਦਿੱਤਾ ਵਾ। ਹਾਂਜੀ। ਦੂਜੇ ਸੂਏ। ਠੀਕ ਹੈ ਜੀ। ਐਤਕੀ ਹੁਣ ਤੀਜੇ, ਐਵੇਂ ਆਪਾਂ ਨਹੀਂ ਕਹਿਣਾ ਵੀ ਦੂਜੇ ਨੇ ਉਹ ਅਜੇ।
ਤੋਰੋ ਹੁਣ ਫਿਰ ਇੱਕ ਵਾਰੀ।
ਹੁਣ ਥਣ ਹਵਾਨੇ ਤੋਂ ਪਤਾ ਲੱਗਦਾ ਵੀ ਦੁੱਧ ਇਹਨੇ ਇੰਨਾ ਤਾਂ ਦੇ ਹੀ ਜਾਣਾ ਇਹਨੇ।
ਹਾਂਜੀ, ਹਾਂਜੀ।
10 ਕਿਲੋ ਤਾਂ ਤਾਂਹ ਨੂੰ ਚੱਲੂਗੀ, ਅੰਦਰ ਨਹੀਂ ਰਹਿੰਦੀ।
ਠੀਕ ਹੈ ਜੀ।
ਥਣ ਹਵਾਨਾ ਚੰਗਾ ਲੱਗਾ। ਆਹ ਬੱਚਾ ਇਹਦਾ ਕੱਟੀ ਹੈ, ਕੱਟਾ? ਕੱਟਾ, ਕੱਟਾ ਜੀ।
ਆਹ ਕੱਟਾ ਇਹਦੇ ਮਗਰ, ਤਾਜ਼ਾ ਹੀ ਬੱਚਾ ਜਿਹੜਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹ ਫੰਡਾਂ 'ਚ ਹੈਗੀ 40,000 ਦੀ, 38,000 ਦੀ।
ਹਾਂਜੀ, ਹਾਂਜੀ।
ਠੀਕ ਹੈ ਕਿ ਨਹੀਂ? ਤੇ ਆਪਾਂ ਇਹ ਇੱਕ ਥੋੜਾ ਜਿਹਾ ਪੈਸੇ ਵੱਧ ਲੈਣੇ ਉਧਰ ਨਾਲੋਂ ਆਪਾਂ ਤੇ ਇਹਦਾ ਮੁੱਲ ਹਰਪ੍ਰੀਤ ਜੀ 52,000 ਆ। ਅੱਛਾ। 50 ਚੋਂ ਮਾਣ ਤਾਣ ਹੋ ਜਾਊਗਾ।
ਖੁੱਲ੍ਹਾ ਹੀ?
ਕਰ ਦਾਂਗੇ ਹਰਪ੍ਰੀਤ ਜੀ, ਪਰ ਵੇਖ ਲਓ ਹੁਣ ਮੈਂਹ ਕਿੰਨੀ ਜਿਆ ਮੇਰੇ ਮੋਢੇ ਤੇ ਆਉਣ ਡਈ ਹੈ ਤੇ ਵਜ਼ਨ ਕਿੰਨਾ ਮਹੀਂ ਦਾ, ਵਜ਼ਨ ਦੱਸ ਦਿਓ ਤੁਸੀਂ ਵੀ ਹੈਗਾ ਕਿ ਨਹੀਂ।
ਨਹੀਂ, ਕੱਦ ਵਜ਼ਨ ਚ ਤੇ ਚਲੋ, ਕੱਦ ਠੀਕ ਹੈ, ਕੱਦ ਚੰਗਾ।
ਹਾਂ ਨਾ, ਵੇਖ ਲਓ ਵੀ ਐਂ ਲੱਗਾ ਵੱਡਾ ਗਾਈਆਂ ਨੂੰ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ, ਵੇਚ ਚਾ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਫੇਰ ਹੀ ਖੜੇ ਜੀ।
ਕਰਕੇ ਦੋ ਤਿੰਨ ਟਾਈਮ ਚੋ ਕੇ ਖੜੇ ਡੰਗਰ।